ਭਾਰਤ। ਅੱਜ ਸਮੁੱਚੇ ਦੁਨੀਆ ਭਰ ਦੇ ਵਿੱਚ ਹਿੰਦੁਸਤਾਨ ਦੀ ਮਹਾਨ ਸ਼ਖਸੀਅਤ, ਹਿੰਦੁਸਤਾਨ ਦੇ ਪਹਿਲੇ ਭਾਰਤ ਰਤਨ, ਹਿੰਦੁਸਤਾਨ ਦੇ ਸਭ ਤੋਂ ਵੱਧ ਪੜ੍ਹੇ ਲਿਖੇ, ਹਿੰਦੁਸਤਾਨ ਦੇ ਸੰਵਿਧਾਨ ਦੇ ਨਿਰਮਾਤਾ ਅਹ, ਨਿ- ਨਿਰਮਾਤਾ ਡਾਕਟਰ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਅਸੀਂ ਵੀ ਅੱਜ ਪਿੰਡ ਠੰਡਲ ਦੇ ਵਿਖੇ ਸਾਰੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ। ਔਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਇਸ ਦਿਨ ਦੇ ਉੱਪਰ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਸਾਰੇ ਜਿਹੜੇ ਗਰੀਬ ਵਰਗ ਦੇ ਲੋਕ ਆ, ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਪਾਂ ਸਮਝੀਏ ਇਸ ਚੀਜ਼ ਨੂੰ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਡਾਕਟਰ ਸਾਹਿਬ ਦਾ ਜਨਮ ਹੋਇਆ, ਕਿਸ ਤਰੀਕੇ ਦੇ ਨਾਲ ਇੱਕ ਗਰੀਬ ਪਰਿਵਾਰ ਦੇ ਵਿੱਚ ਉਹ ਪੈਦਾ ਹੋਏ, ਜਿਹਨਾਂ ਨੂੰ ਆਪਣੀ ਵਿੱਦਿਆ ਲੈਣ ਵਾਸਤੇ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਾਤ ਪਾਤ ਦਾ ਬੋਲਬਾਲਾ ਹੋਣ ਕਰਕੇ ਉਹਨਾਂ ਨੂੰ ਕਈ ਵਾਰੀ ਸਕੂਲ ਦੇ ਕਮਰਿਆਂ ਵਿੱਚ ਵੀ ਦਾਖਲਾ ਨਹੀਂ ਮਿਲਿਆ। ਉਹਨਾਂ ਨੂੰ ਕਈ ਵਾਰੀ ਪੀਣ ਦੇ ਪਾਣੀ ਦੀ ਵੀ ਮਨਾਹੀ ਸਕੂਲ ਦੇ ਵਿੱਚ ਹੁੰਦੀ ਰਹੀ, ਪਰ ਉਸ ਸੂਰਬੀਰ ਨੇ ਆਪਣੀ ਜਿਹੜਾ ਲਗਨ ਨਹੀਂ ਛੱਡਿਆ ਔਰ ਇਹੋ ਜਿਹਾ ਵਾਤਾਵਰਨ ਬਣਿਆ ਕਿ ਦੇਸ਼ ਦੇ ਇੱਕ ਮਹਾਨ ਘਰਾਣੇ ਨੇ ਉਹਨਾਂ ਦੀ ਲਿਆਕਤ ਨੂੰ ਦੇਖ ਕੇ ਉਹਨਾਂ ਦੀ ਬਾਂਹ ਫੜੀ, ਜਿਹਦਾ ਸਦਕਾ ਉਹ ਦੁਨੀਆ ਦੇ ਉੱਪਰ ਅਮਰੀਕਾ ਦੇ ਵਿੱਚ, ਲੰਡਨ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨੇ ਉੱਚ ਕੋਟੀ ਦੀ ਜਿਹੜੀ ਵਿੱਦਿਆ ਹਾਸਲ ਕੀਤੀ ਔਰ ਉਹਨਾਂ ਨੂੰ ਭਾਰਤ ਰਤਨ ਦਾ ਪਹਿਲਾ ਖਿਤਾਬ ਜਿਹੜਾ ਹਾਸਲ ਹੋਇਆ। ਮੈਨੂੰ ਦੱਸਦਿਆਂ ਇਹ ਵੀ ਫਖਰ ਆ ਕਿ ਉਹ ਦੇਸ਼ ਦੇ ਜਿਹੜੇ ਪਹਿਲੇ ਜਦੋਂ ਸਰਕਾਰ ਬਣੀ ਆ, ਉਹਦੇ ਵਿੱਚ ਉਹ ਕਾਨੂੰਨ ਤੇ ਨਿਆਂ ਮੰਤਰੀ ਉਹਨਾਂ ਨੂੰ ਬਣਾਇਆ ਗਿਆ। ਜਿਹੜਾ ਸੰਵਿਧਾਨ ਲਿਖਿਆ ਗਿਆ, ਉਹ ਕਮੇਟੀ ਦੇ ਚੇਅਰਮੈਨ ਉਹਨਾਂ ਨੂੰ ਥਾਪਿਆ ਗਿਆ। ਸੋ ਇਹੋ ਜਿਹੀ ਮਹਾਨ ਸ਼ਖਸੀਅਤ ਨੂੰ ਅੱਜ ਆਪਾਂ ਯਾਦ ਕਰਦੇ ਹਾਂ। ਗਰੀਬੀ ਅਮੀਰੀ ਹੁੰਦੀ ਆ, ਪਰ ਜੇ ਅਸੀਂ ਡਾਕਟਰ ਸਾਹਿਬ ਨੂੰ ਯਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਜਿਸ ਤਰੀਕੇ ਦਾ ਆਪਣਾ ਜੀਵਨ ਬਸਰ ਕੀਤਾ ਗਰੀਬੀ ਦੀ ਰੇਖਾ ਤੋਂ ਉੱਠ ਕੇ, ਸਿਰਫ ਜਿਹੜੀ ਉਹਨਾਂ ਦੀ ਲਿਆਕਤ ਸੀ, ਜਿਹੜੀ ਐਜੂਕੇਸ਼ਨ ਸੀ, ਪੜ੍ਹਾਈ ਸੀ, ਉਹ ਉਹਨਾਂ ਨੂੰ ਦੁਨੀਆ ਦੇ ਨੰਬਰ ਇੱਕ ਤੇ ਵਨ ਤੇ ਲੈ ਗਈ। ਅੱਜ ਅਮਰੀਕਾ ਦੇ ਵਰਗੇ ਲਾਇਬ੍ਰੇਰੀ ਦੇ ਵਿੱਚ ਡਾਕਟਰ ਸਾਹਿਬ ਦੀ ਜਿਹੜੀ ਜਦੋਂ ਪੜ੍ਹਦੇ ਆ, ਪਹਿਲੀ ਫੋਟੋ ਉਹਨਾਂ ਦੀ ਲੱਗੀ ਆ, ਉਹਨਾਂ ਨੂੰ ਦੁਨੀਆ ਯਾਦ ਕਰਦੀ ਆ। ਸੋ ਇਸ ਕਰਕੇ ਅੱਜ ਦੇ ਦਿਨ ਤੇ ਜਿੱਥੇ ਸਾਰੇ ਭੈਣਾਂ ਭਰਾਵਾਂ ਦੇ ਨਾਲ ਖੁਸ਼ੀ ਸਾਂਝੀ ਕਰ ਰਿਹਾ, ਉੱਥੇ ਉਹਨਾਂ ਨੂੰ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਨਤਮਸਤਕ ਹੁੰਨਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।